ਸੋ ਬਾਬਾ ਜੀ ਸਾਡੇ ਨਾਲ ਨੇ ਜੀ, ਬਾਬਾ ਜੀ ਨਾਲ ਗੱਲਬਾਤ ਕਰਦੇ ਹਾਂ, ਜ਼ਿਆਦਾ ਜਾਣਕਾਰੀ ਬਾਬਾ ਜੀ ਤੋਂ ਲੈਂਦੇ ਹਾਂ। ਬਾਬਾ ਜੀ, ਮਹਾਂ ਸ਼ਿਵਰਾਤਰੀ ਉਤਸਵ ਜਿਹੜਾ ਤੁਹਾਡੇ ਮੈਂ ਦੇਖਿਆ ਵੀ ਹਰ ਸਾਲ ਜਿਹੜਾ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਵਾ, ਸੋ ਇਸ ਵਾਰੀ ਵੀ ਜਿਹੜਾ ਵਾ ਤਿਆਰੀਆਂ ਚੱਲਦੀਆਂ ਪਈਆਂ ਜੀ, ਔਰ ਕਿਸ ਤਰੀਕੇ ਨਾਲ ਤੁਹਾਡਾ ਪ੍ਰੋਗਰਾਮ ਸਾਰਾ ਰਹੇਗਾ ਜੀ?
ਹਾਂਜੀ, ਪਹਿਲੇ ਤੇ ਓਮ ਸ਼ਿਵ ਗੋਰਖਨਾਥ ਨਮः। ਆਦੇਸ਼ ਦੇਸ਼ ਸਿੱਧ ਬਾਬਾ ਪੀਰ ਰਤਨਨਾਥ ਜੀ ਮਹਾਰਾਜ ਕੋ ਆਦੇਸ਼ ਦੇਸ਼। ਇਹ ਸਾਡੇ ਮਹਾਸ਼ਿਵਰਾਤਰੀ ਦਾ ਪ੍ਰੋਗਰਾਮ ਬਾਰਾਂ ਤਰੀਕ ਤੋਂ ਪੂਰਨਮਾਸ਼ੀ ਵਾਲੇ ਦਿਨ ਦੇ ਸ਼ੁਰੂ ਹੋ ਚੁੱਕਾ ਹੈ, ਜਿਹਦੇ ਵਿੱਚ ਸਭ ਤੋਂ ਪਹਿਲੇ ਸਵੇਰੇ ਸਾਢੇ ਚਾਰ ਵਜੇ ਦੀ ਆਰਤੀ ਤੇ ਬਾਅਦ ਮਹਾਂਮ੍ਰਿਤੁੰਜੇ ਦਾ ਜਾਪ ਬੱਚੇ ਜਿਹੜੇ ਕਰਦੇ ਆ ਔਰ ਉਸ ਤੋਂ ਬਾਅਦ ਪ੍ਰਭਾਤ ਫੇਰੀ ਮਾਈਆਂ ਦਾਈਆਂ ਸਾਰੀਆਂ ਜਿਹੜੀਆਂ ਉਹ ਪ੍ਰਭਾਤ ਫੇਰੀ ਚਲਦੀ ਹੈ ਔਰ ਪ੍ਰਭਾਤ ਫੇਰੀ ਜਿਹੜੀ ਹੈ ਉਹ ਛੇ ਵਜੇ ਵਾਪਸ ਆਉਂਦੀ ਹੈ।
ਜੀ,
ਇਹ ਪ੍ਰੋਗਰਾਮ ਜਿਹੜਾ ਹੈ ਨਾ ਸਾਡਾ ਪੱਚੀ, ਛੱਬੀ, ਸਤਾਈ ਜਿਹੜਾ ਹੈ ਇਹ ਮੈਨ ਹੈ, ਮੈਨ ਚੱਲੇਗਾ। ਪੱਚੀ ਤਰੀਕ ਨੂੰ ਰਾਤ ਨੂੰ ਰਾਧਾ ਕ੍ਰਿਸ਼ਨ ਗੁਣਗਾਨ ਦੀਨਾ ਨਗਰ ਤੋਂ ਪਾਰਟੀ ਆ ਰਹੀ ਹੈ, ਡਾਕਟਰ ਅਮਨ ਜੀ ਇਹਦਾ ਗੁਣਗਾਨ ਕਰਨਗੇ, ਜੋ ਕਿ ਅੱਠ ਤੋਂ ਬਾਰਾਂ ਤੱਕ ਇਹਦਾ ਪ੍ਰੋਗਰਾਮ ਰਹੇਗਾ।
ਹੂੰ
ਔਰ ਉਸ ਤੋਂ ਬਾਅਦ ਜਿਹੜੀ ਹੈ ਸਵੇਰੇ ਸ਼ੋਭ ਯਾਤਰਾ, ਵੱਡੀ ਸ਼ੋਭ ਯਾਤਰਾ ਜਿਹੜੀ ਨਿਕਾਲੀ ਜਾਣੀ ਹੈ, ਬਹੁਤ ਵਿਸ਼ਾਲ ਸ਼ੋਭ ਯਾਤਰਾ ਜਿਹੜੀ ਨਿਕਾਲੀ ਜਾਣੀ ਹੈ।
ਬੜੀ ਵਿਸ਼ਾਲ ਸ਼ੋਭਾ ਯਾਤਰਾ ਹੁੰਦੀ ਬਾਬਾ। ਹੂੰ
ਔਰ ਜਿਹੜੀ ਕਿ ਇੱਥੇ ਦਬੁਰਜੀ, ਆਪਣਾ ਮਰਾੜਾ ਔਰ ਫਿਰ ਚੰਡੀਗੜ੍ਹ, ਮਕੋੜਾ, ਚੌਕਰਾ, ਬੰਮਣੀ, ਬ੍ਰਹਮਪੁਰ, ਰਾਮਪੁਰ ਆਉਂਦੀ ਹੁੰਦੀ ਦੋਦਮਾ, ਦੋਦਮਾ ਤੋਂ ਫਿਰ ਪਿੰਡੀ ਹੁੰਦੇ ਹੋਏ ਅਤੇ ਫਿਰ ਦੁਬਾਰਾ ਮਰਾੜੇ ਜਿਹੜੀ ਇਹ ਪਹੁੰਚਣੀ ਹੈ, ਸ਼ਾਮ ਤੱਕ ਪਹੁੰਚੇਗੀ।
ਠੀਕ ਹੈ ਜੀ।
ਸਵੇਰੇ ਚਾਲੂ ਹੋਣੀ ਹੈ ਔਰ ਸ਼ਾਮ ਨੂੰ ਇਹ ਪਹੁੰਚਣੀ ਹੈ।
ਹੂੰ
ਔਰ ਉਸ ਤੋਂ ਬਾਅਦ ਜਿਹੜੀ ਹੈ ਰਾਤ ਨੂੰ ਚਾਰ ਪੂਜਾ, ਸ਼ਿਵ ਜੀ ਮਹਾਰਾਜ ਦੀਆਂ ਜਿਹੜੀਆਂ ਚਾਰ ਪੂਜਾ ਹੈ, ਇਹ ਚਾਰੇ ਪੂਜਾ ਜਿਹੜੀਆਂ ਹੈ ਵਿਸਤਾਰ ਨਾਲ ਚੱਲਣੀਆਂ ਹੈ।
ਹੂੰ ਜੀ।
ਅਤੇ ਉਸ ਤੋਂ ਬਾਅਦ ਸਤਾਈ ਤਰੀਕ ਨੂੰ ਜਿਹੜਾ ਹੈ ਉਹ ਫਿਰ ਝੰਡਾ ਪੂਜਨ ਹੋਣਾ ਹੈ।
ਜੀ।
ਝੰਡਾ ਪੂਜਨ ਹੋ ਕੇ ਰੋਡ ਦਾ ਭੋਗ ਲੱਗਣਾ ਹੈ।
ਹੂੰ
ਰੋਡ ਦਾ ਭੋਗ ਲਾ ਕੇ ਅਤੇ ਫਿਰ ਜਿਹੜਾ ਹੈ ਭੰਡਾਰਾ ਵਿਸਤਾਰ ਨਾਲ ਜਿਹੜਾ ਨਾ ਕੀਤਾ ਜਾਏਗਾ।
ਹੂੰ
ਅਤੇ ਇਹ ਸਾਡਾ ਸਾਰਾ ਹੀ ਸਿਸਟਮ ਇਸ ਤਰੀਕੇ ਨਾਲ ਸਾਰਾ।
ਬਾਬਾ ਜੀ, ਮੈਂ ਜਿਹੜੀ ਖਾਸ ਚੀਜ਼ ਦੇਖ ਰਿਹਾ ਵਾਂ, ਇਲਾਕੇ ਦੇ ਲੋਕ ਵੀ ਕਹਿ ਰਹੇ ਆ ਵੀ ਨੌਜਵਾਨ ਬੱਚਿਆਂ ਨੂੰ ਤੁਸੀਂ ਸਹੀ ਰਸਤਾ ਦਿਖਾ ਰਹੇ ਹੋ ਜੀ, ਕਿਉਂਕਿ ਅੱਜ ਕੱਲ੍ਹ ਦੇਖਿਆ ਜਾਏ ਤਾਂ ਪੰਜਾਬ ਦੇ ਹਾਲਾਤ ਕੀ ਨੇ ਜੀ, ਨ- ਬੱਚੇ ਨਸ਼ੇ ਦੇ ਵਿੱਚ ਫਸੇ ਆ, ਪਰ ਤੁਸੀਂ ਚੰਗਾ ਰਸਤਾ ਦੇ ਰਹੇ ਹੋ ਬੱਚਿਆਂ ਨੂੰ।
ਦੇਖੋ ਜੀ, ਐਸਾ ਹੈ, ਇਸ ਸਥਿਤੀ ਨੂੰ ਦੇਖਦੇ ਹੋਏ, ਕਿਉਂਕਿ ਇਸ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਜਿਹੜੀ ਹੈ ਇਹ ਕਿਉਂਕਿ ਬਾਰਡਰ ਏਰੀਆ ਹੈ ਔਰ ਤਕਰੀਬਨ ਬੱਚੇ ਜਿਹੜੇ ਹੈ ਸਾਰੇ ਇਹ ਨਸ਼ੇ 'ਚ ਡੁੱਬੇ ਜਾ ਰਹੇ ਆ ਔਰ ਕੋਈ ਕਿਤੇ ਉਹਦੀ ਸੁਸਾਇਟੀਆਂ, ਕਿਸੇ ਦੀ ਸੁਸਾਇਟੀ ਗਲਤ ਹੈ, ਕਿਸੇ ਤਰੀਕੇ ਦੇ ਨਾਲ ਜਿਹੜਾ ਹੈ ਉਹ ਬੱਚਾ ਫਸ ਜਾਂਦਾ ਹੈ।
ਜੀ, ਹੂੰ ਬਿਲਕੁਲ ਜੀ।
ਅਤੇ ਇਸ ਕਰਕੇ ਬੱਚੇ ਨੂੰ ਇੱਕੋ ਗੱਲ ਸਮਝਾਈਦੀ ਹੈ ਕਿ ਬੇਟਾ ਇਹ ਰਸਤਾ ਹੈ, ਦੋ ਰਸਤੇ ਹੈ, ਜਿਹੜਾ ਮਰਜ਼ੀ ਚੁਣ ਲੈ, ਅਗਰ ਜ਼ਿੰਦਗੀ ਨੂੰ ਬਣਾਉਣਾ ਹੈ ਤਾਂ ਇਸ ਰਸਤੇ ਨੂੰ ਆ ਜਾ, ਜੇ ਅਗਰ ਜ਼ਿੰਦਗੀ ਨੂੰ ਵਿਗਾੜਨਾ ਹੈ ਤਾਂ ਫਿਰ ਤੇਰੀ ਇੱਛਾ ਹੈ, ਫਿਰ ਉਹਨੂੰ ਕੁਛ ਨਹੀਂ ਕਰ ਕਰ ਸਕਦੇ ਹੈ।
ਹੂੰ
ਠੀਕ ਹੈ, ਸਾਡੇ ਕੋਲ ਇੱਕ ਇਹੀ ਤਰੀਕਾ ਹੈ ਕਿ ਅਸੀਂ ਉਹਨਾਂ ਨੂੰ ਇਸ ਲਾਈਨ ਦੇ ਵਿੱਚ ਲਾਈਏ, ਪਰਮਾਤਮਾ ਦੀ ਤਰਫ ਲਾਈਏ, ਤਾਂ ਕਿ ਉਹਨਾਂ ਦਾ ਆਪਣਾ ਜੀਵਨ ਜਿਹੜਾ ਹੈ ਥੋੜ੍ਹਾ ਬਹੁਤ ਸੁਧਰ ਸਕੇ।
ਜੀ।
ਤੇ ਇਹ ਬੱਚਿਆਂ ਦੀ ਜਿਹੜੀ ਹੈ ਬਹੁਤ ਹੀ ਇਹ ਹੈ, ਔਰ ਇਤਨੇ ਮਿਹਨਤੀ ਬੱਚੇ, ਔਰ ਅੱਜ ਦਿਨ ਤੱਕ ਇਸ ਨਗਰ ਜੈਸਾ ਨਗਰ ਮੈਂਨੇ ਨਹੀਂ ਦੇਖਿਆ। ਮੇਰੇ ਕੋ ਵੀ ਚਾਲੀ ਪੰਤਾਲੀ ਸਾਲ ਜਿਹੜੇ ਹੈ ਨਾ ਸਾਧੂ ਸਮਾਜ ਦੇ ਵਿੱਚ ਹੋ ਗਏ ਹੈ, ਔਰ ਇਹ ਐਸਾ ਨਗਰ ਔਰ ਐਸੇ ਬੱਚੇ ਇਹ ਕਦੀ ਮੈਂ ਦੇਖਣ ਚ ਨਹੀਂ ਆਇਆ।
ਹੂੰ
ਇਹ ਪਹਿਲੀ ਵਾਰ ਹੈ ਕਿ ਜਿਹੜਾ ਇਤਨਾ ਨਗਰ ਦਾ ਸਾਥ ਵੀ ਦੇਖਿਆ ਹੈ ਔਰ ਬੱਚੇ ਜਿਹੜੇ ਹੈ ਔਰ ਅੱਛੇ ਲਾਈਨ ਨੂੰ ਲੱਗ ਰਹੇ ਹੈ।
ਬੱਚੇ ਵੀ ਬਾਬਾ ਜੀ ਦੇਖ ਰਹੇ ਵੀ ਸੰਸਕਾਰੀ ਬੱਚੇ ਆ ਸਾਰੇ ਜੀ।
ਵੱਧ ਤੋਂ ਵੱਧ ਸੰਸਕਾਰੀ ਬੱਚੇ ਹੈ, ਸਭ ਨੇ ਸੰਸਕਾਰ ਦੇ ਨਾਲ ਚੱਲ ਰਹੇ ਹੈ।
ਹੂੰ
ਜਿੱਦਾਂ ਤੁਸੀਂ ਦੇਖਿਆ ਹੈ ਕਿ ਬੱਚੇ ਨੇ ਸਾਰਿਆਂ ਨੇ ਧੋਤੀਆਂ ਪਹਿਨੀਆਂ ਹੈ, ਸਿਰ ਤੇ ਕੱਪੜਾ ਹੁੰਦਾ ਹੈ, ਤੇ ਹਰ ਇੱਕ ਤਰੀਕੇ ਉਹ ਜਿਹੜਾ ਪੂਰਾ ਸੰਸਕਾਰ ਹੈ।
ਬਿਲਕੁਲ ਜੀ। ਬਾਬਾ ਜੀ, ਸਵੇਰੇ ਸ਼ਾਮ ਮਹਾਮ੍ਰਿਤੁੰਜੇ ਜਾਪ ਹੁੰਦਾ ਜੀ?
ਹਾਂਜੀ, ਸਵੇਰੇ ਸਾਢੇ ਚਾਰ ਵਜੇ ਸ਼ੁਰੂ ਹੋ ਜਾਂਦਾ ਹੈ ਔਰ ਔਰ ਇਹ ਅੱਧੇ ਘੰਟੇ ਦਾ ਚੱਲਦਾ ਹੈ ਆਰਤੀ ਤੋਂ ਬਾਅਦ।
ਹੂੰ ਹੂੰ ਇਹਦੇ ਵਿੱਚ ਕੋਈ ਵੀ ਸ਼ਾਮਲ ਹੋ ਸਕਦਾ ਜੀ?
ਇਹ ਕੋਈ ਵੀ ਸ਼ਾਮਲ ਹੋ ਸਕਦਾ ਹੈ, ਠੀਕ ਹੈ, ਕੋਈ ਬੱਚਾ ਹੋ, ਕੋਈ ਵੀ ਹੋ, ਕਿਸੇ ਵੀ ਤਰੀਕੇ ਦਾ ਕੋਈ ਵੀ ਹੋ, ਬੁੱਢਾ, ਨੌਜਵਾਨ, ਜੋ ਕੋਈ ਵੀ ਕੋਈ ਵੀ ਕਰ ਸਕਦਾ ਹੈ, ਬੈਠ ਸਕਦਾ।
ਹੂੰ ਹੂੰ ਔਰ ਜਿਹੜਾ ਸਵੇਰੇ ਪ੍ਰਭਾਤ ਫੇਰੀਆਂ ਮਹਿਲਾਵਾਂ ਵੱਲੋਂ ਕੱਢੀ ਜਾਂਦੀ ਜੀ?
ਮਹਿਲਾਵਾਂ ਹੈ, ਪੁਰਸ਼ ਵੀ ਆ ਜਾਂਦੇ ਹੈ, ਹਾਂ, ਸਾਰੇ ਇਲਾਕੇ ਦੇ ਆ ਜਾਂਦੇ।
ਸਾਰੇ ਇਲਾਕੇ ਦੇ ਲੋਕ? ਠੀਕ ਹੈ ਜੀ। ਬਾਬਾ ਜੀ, ਮਹਾਂ ਸ਼ਿਵਰਾਤਰੀ ਤੇ ਇਲਾਕਾ ਨਿਵਾਸੀਆਂ ਨੂੰ ਕੀ ਅਪੀਲ ਕਰੋਗੇ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅਪੀਲ ਇਹਨਾਂ ਨੂੰ ਇਹ ਕਰਦੇ ਹਾਂ ਕਿ ਵੀ ਅੱਛੇ ਇਹਦੀ ਸਾਰਾ ਸਾਡੇ ਭਗਵਾਨ ਸ਼ਿਵ ਦੇ ਅੱਗੇ ਪ੍ਰਾਰਥਨਾ ਇਹ ਕਰਦੇ ਹਾਂ ਕਿ ਇਸ ਜਿਹੜਾ ਨਗਰ ਹੈ ਇਹਨੂੰ ਸਦਬੁੱਧੀ ਬਖਸ਼ਿਸ਼ ਕੀਤੀ ਜਾਏ, ਇਹਨਾਂ ਬੱਚਿਆਂ ਨੂੰ ਸਦਬੁੱਧੀ ਬਖਸ਼ਿਸ਼ ਹੋਵੇ ਔਰ ਅੱਛੀ ਇਹਨਾਂ ਨੂੰ ਕੋਈ ਲਾਈਨ ਦਿੱਤੀ ਜਾਏ ਤਾਂ ਕਿ ਇਸ ਏਰੀਏ ਦਾ ਉਧਾਰ ਹੋ ਸਕੇ।
ਹੂੰ ਹੂੰ ਔਰ ਸ਼ਿਵਰਾਤਰੀ ਵਾਲੇ ਦਿਨ ਸ਼ੋਭਾ ਯਾਤਰਾ ਬਾਬਾ ਜੀ ਕਿੰਨੇ ਵਜੇ ਸ਼ੁਰੂ ਹੋਣੀ ਹੈ ਜੀ? ਉਸ ਹਿਸਾਬ ਨਾਲ ਅਸੀਂ ਇਲਾਕੇ ਦੇ ਲੋਕਾਂ ਨੂੰ ਵੀ ਕਹਿ ਦਈਏ ਸਾਰੇ ਇਹ 'ਚ ਵੱਧ ਚੜ੍ਹ ਕੇ ਸ਼ਾਮਿਲ ਹੋਣ ਜੀ।
ਇਹ ਨੌ ਵਜੇ ਜਿਹੜੀ ਹੈ ਇੱਥੋਂ ਸ਼ੋਭਾ ਯਾਤਰਾ ਜਿਹੜੀ ਹੈ ਨਿਕਲ ਜਾਣੀ ਹੈ, ਨੌ ਸਾਢੇ ਨੌ ਸ਼ੁਰੂ ਹੋ ਜਾਣੀ ਹੈ।
ਸ਼ੁਰੂ ਹੋ ਜਾਣੀ। ਠੀਕ ਹੈ ਜੀ।
ਤੇ ਜਿਹੜੀ ਕਿ ਚਾਰ ਪੰਜ ਵਜੇ ਤੱਕ, ਚਾਰ ਵਜੇ ਤੱਕ ਜਿਹੜੀ ਹੈ ਨਾ ਘੁੰਮ ਕੇ ਵਾਪਸ ਫਿਰ ਫਿਰ ਦੁਬਾਰਾ ਜਿਹੜੇ ਮਰਾੜੇ ਪਹੁੰਚਦੀ ਹੈ।
ਵੱਜ ਜਾਂਦੇ ਆ। ਠੀਕ ਠੀਕ ਹੈ ਜੀ, ਕਿਉਂਕਿ ਵਿਸ਼ਾਲ ਵੱਡੀ ਸ਼ੋਭਾ ਯਾਤਰਾ ਹੁੰਦੀ ਹੈ ਨਾ ਜੀ।
ਹਾਂਜੀ, ਵਿਸ਼ਾਲ ਹੁੰਦੀ ਹੈ, ਜਿੱਥੇ ਜਿਹੜੇ ਬੜੇ ਰੱਥ ਹੁੰਦੇ ਆ, ਟਰੈਕਟਰ, ਟਰਾਲੀਆਂ, ਮੋਟਰਸਾਈਕਲ, ਬੱਚੇ ਸਾਰੇ ਇਸੇ ਤਰੀਕੇ ਦੇ ਨਾਲ, ਜਿਸ ਤਰੀਕੇ ਦੇ ਨਾਲ ਮਹਾਂਮ੍ਰਿਤੁੰਜੇ ਦੇ ਵਿੱਚ ਜਾਪ ਦੇ ਵਿੱਚ ਬੱਚੇ ਬੈਠੇ ਹੈ, ਇਹ ਇਹਨਾਂ ਦੀ ਪੋਜੀਸ਼ਨ ਇਹੀ ਹੁੰਦੀ ਹੈ, ਕਿਉਂਕਿ ਉੱਥੇ ਵੀ ਇਹਨਾਂ ਦੀ ਕੋਈ ਹਲਚਲ ਨਹੀਂ ਹੁੰਦੀ ਹੈ।
ਹੂੰ ਹੂੰ ਹੂੰ
ਉਸੇ ਤਰੀਕੇ ਦੇ ਜੇ ਬਿਲਕੁਲ ਸੰਸਕਾਰ ਇਹਦੇ ਐਸੇ ਹੈ ਕਿ ਡਿਸਪਲਿਨ ਨਾਲ ਚੱਲਦੇ ਹੈ।
ਡਿਸਪਲਿਨ ਨਾਲ ਸਾਰਾ ਚੱਲਦੇ। ਹੂੰ
ਔਰ ਸਾਨੂੰ ਕਿਸੇ ਦੀ ਵੀ ਜ਼ਰੂਰਤ ਨਹੀਂ ਪੈਂਦੀ ਹੈ ਕਿ ਅਸੀਂ ਕਿਸੇ ਨੂੰ ਕੁਛ ਕਹਿਣਾ ਹੈ ਜਾਂ ਕੁਛ ਕਰਨਾ ਹੈ, ਮਤਲਬ ਆਪਣੇ ਆਪ ਹੀ ਬੱਚੇ ਜਿਹੜਾ ਹੈ ਨਾ ਇੱਕ ਦੂਸਰੇ ਨੂੰ ਗਾਈਡ ਕਰਦੇ ਹੈ।
ਹੂੰ ਤੁਹਾਡੇ ਬਾਬਾ ਜੀ, ਮੈਂ ਇੱਕ ਚੀਜ਼ ਹੋਰ ਦੇਖ ਰਿਹਾ ਇੱਥੇ ਵੀ ਕਿਸੇ ਤਰ੍ਹਾਂ ਦਾ ਕੋਈ ਸਿਕਿਉਰਿਟੀ ਦਾ ਪ੍ਰਬੰਧ ਨਹੀਂ ਲਿਆ ਜਾਂਦਾ, ਨਾ ਫੋਰਸ ਦਾ ਪ੍ਰਬੰਧ ਲਿਆ ਜਾਂਦਾ ਜੀ, ਸਾਰਾ ਆਪੇ ਤਾਲਮੇਲ ਸਾਰਾ।
ਨਹੀਂ, ਇਸ ਸਾਡਾ ਇਹ ਜਿਹੜੇ ਬੱਚੇ, ਇਹੀ ਸਾਡੀ ਫੋਰਸ ਹੈ, ਇਹੀ ਸਾਡਾ ਸੰਸਾਰ ਹੈ ਤੇ ਇਹੀ ਸਾਡਾ ਸਭ ਕੁਛ ਹੈ। ਸਾਨੂੰ ਕਿਸੇ ਫੋਰਸ ਦੀ ਜ਼ਰੂਰਤ ਨਹੀਂ ਹੈ, ਸਾਨੂੰ ਨਹੀਂ ਕੋਈ ਨਹੀਂ, ਇਹੀ ਸਾਡੇ ਬੋਡੀਗਾਰਡ ਹੈ, ਬਸ ਇਹੀ ਸਭ ਕੁਛ ਹੈ।
ਵਾਹ ਜੀ। ਹੂੰ ਵਾਹ ਜੀ ਵਾਹ।
ਹਾਂਜੀ।
ਸੋ ਇਹ ਗੱਲਬਾਤ ਕਰ ਰਹੇ ਸੀ ਬਾਬਾ ਜੀ ਨਾਲ ਜੀ, ਬਹੁਤ ਵਧੀਆ ਵਿਚਾਰ ਬਾਬਾ ਜੀ ਨੇ ਦਿੱਤੇ ਆਪਣੇ। ਔਰ ਮਹਾਸ਼ਿਵਰਾਤਰੀ ਉਤਸਵ ਜਿਹੜਾ ਜੀ ਬੜੀ ਧੂਮਧਾਮ ਨਾਲ ਇੱਥੇ ਮਨਾਇਆ ਜਾਂਦਾ ਵਾ ਔਰ ਵਿਸ਼ਾਲ ਸ਼ੋਭਾ ਯਾਤਰਾ ਜਿਹੜੀ ਇਲਾਕੇ 'ਚ ਕੱਢੀ ਜਾਂਦੀ ਹੈ ਜੀ। ਸੋ ਸ਼ੋਭਾ ਯਾਤਰਾ ਵੀ ਦੇਖਣ ਵਾਲੀ ਹੁੰਦੀ ਆ, ਤੁਸੀਂ ਜ਼ਰੂਰ ਪਹੁੰਚਿਓ ਔਰ ਦਰਬਾਰ ਤੇ ਵੀ ਜ਼ਰੂਰ ਆਇਓ। ਇਤਿਹਾਸਿਕ ਦਰਬਾਰ ਆ ਜੀ, ਪ੍ਰਾਚੀਨ ਜਿਹੜਾ ਇਹ ਮੰਦਿਰ ਆ, ਸੋ ਜ਼ਰੂਰ ਇੱਥੇ ਆਇਓ। ਖਾਲੀ ਹੱਥ ਸ਼ਰਧਾਲੂ ਹੁੰਦੇ ਨੇ, ਝੋਲੀਆਂ ਭਰ ਭਰ ਕੇ ਜਾਂਦੇ ਆ ਜੀ। ਸੋ ਆ ਕੇ ਇੱਥੇ ਮੱਥਾ ਟੇਕਿਓ ਔਰ ਸ਼ਿਵਰਾਤਰੀ ਮਹਾ ਉਤਸਵ 'ਚ ਜ਼ਰੂਰ ਸ਼ਾਮਲ ਹੋਇਓ ਜੀ। ਸੋ ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।